मिशन ਚੜ੍ਹਦੀ ਕਲਾ ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੁਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ 1 ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਸਰਕਾਰ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ੁਕਰੀਆ ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਦੁਰਗਾ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਮਾਂ ਦੁਰਗਾ ਤੁਹਾਡੇ ਤੇ ਸਾਰਿਆਂ ਤੇ ਤੁਹਾਡੇ ਪਰਿਵਾਰ ਦੇ ਉੱਤੇ ਮਿਹਰ ਕਰੇ ਤੁਹਾਨੂੰ ਇਸ ਕਰਕੇ ਇੱਥੇ ਤਕਲੀਫ ਦਿੱਤੀ ਅੱਜ ਆਨ ਦੀ ਕਿ ਤੁਸੀਂ ਇਸ ਚੀਜ਼ ਦੇ ਗਵਾਹ ਹੋ ਕਿ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਇਆ। ਔਰ ਉਹ ਸੈਸ਼ਨ ਸੀ ਜੋ ਇਸ ਕਰਕੇ ਸੱਦਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਇਸ ਸਦੀ ਦੀ ਸਭ ਤੋਂ ਭਿਆਨਕ ਤਬਾਹੀ ਜਿਹੜੀ ਹੈ ਉਹ ਹੜ੍ਹਾਂ ਦੇ ਕਾਰਨ ਹੋਈ ਸੀ। ਔਰ ਇਨ੍ਹਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਤਕਰੀਬਨ 5 ਲੱਖ ਏਕੜ ਫਸਲ ਜਿਹੜੀ ਹੈ ਖੜੀ ਹੋਈ ਫਸਲ ਬਰਬਾਦ ਹੋਈ। 2305 ਪਿੰਡ ਜਿਹੜੇ ਸੀ ਉਹ ਬਿਲਕੁਲ ਤਹਿਸ ਨਹਿਸ ਹੋ ਗਏ ਲੱਖਾਂ ਪਸ਼ੂ ਜਿਹੜੇ ਆ ਉਹ ਮਾਰੇ ਗਏ 3200 ਤੋਂ ਵੱਧ ਜਿਹੜੇ ਸਕੂਲ ਸੀ ਉਹ ਤਹਿਸ ਨਹਿਸ ਹੋ ਗਏ 19 ਕਾਲਜ ਤਹਿਸ ਨਹਿਸ ਹੋ ਗਏ ਬਹੁਤ ਸਾਰੇ ਹਸਪਤਾਲਾਂ ਨੂੰ ਨੁਕਸਾਨ ਪਹੁੰਚਿਆ ਤੇ 60 ਤੋਂ ਆਸਪਾਸ ਜਿਹੜੀਆਂ ਨੇ ਕੀਮਤੀ ਜਾਨਾਂ ਜਿਹੜੀਆਂ ਲੋਕ ਜਿਹੜੇ ਸੀ ਉਹ ਹੜਾ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ ਔਰ ਇਹ ਤਬਾਹੀ ਦਾ ਮੰਜ਼ਰ ਇੰਨਾ ਵੱਡਾ ਸੀ ਕਿ ਇਸ ਨੂੰ ਦੇਖ ਕੇ ਵੀ ਜਿਹੜੀ ਹੈ ਔਰ ਰੂਹ ਕੰਬ ਉਠਦੀ ਹੈ ਇਸੇ ਕਰਕੇ ਜਿਹੜਾ ਇਹ ਸੈਸ਼ਨ ਸੱਦਿਆ ਗਿਆ ਸੀ ਔਰ ਇਹਦੇ ਪਿੱਛੇ ਉਚੇਚਾ ਕਾਰਨ ਇਹ ਵੀ ਸੀ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਹਰ ਥਾਂ ਦੇ ਉੱਤੇ ਸਹਾਇਤਾ ਕੀਤੀ ਹੈ ਭਾਵੇਂ ਉਹ ਸਰਹੱਦਾਂ ਦੀ ਗੱਲ ਹੋਵੇ ਸਾਡੇ ਨੌਜਵਾਨਾਂ ਨੇ ਉੱਥੇ ਕਦੇ ਪਿੱਠ ਨਹੀਂ ਦਿਖਾਈ ਪੰਜਾਬੀਆਂ ਨੇ ਹਮੇਸ਼ਾ ਗੋਲੀਆਂ ਹਿੱਕ ਦੇ ਉੱਤੇ ਖਾਧੀਆਂ ਨੇ ਔਰ ਭਾਵੇਂ ਅਨਾਜ ਦੇ ਨਾਲ ਦੇਸ਼ ਦੇ ਭੰਡਾਰ ਭਰਨ ਦੀ ਗੱਲ ਹੋਵੇ ਤੇ ਸਾਡੇ ਕਿਸਾਨ ਕਦੇ ਪਿੱਛੇ ਨਹੀਂ ਹਟੇ ਔਰ ਪੰਜਾਬ ਸਭ ਤੋਂ ਵੱਧ ਸਹਾਇਤਾ ਕਰਨ ਵਾਲਾ ਕੰਟਰੀਬਿਊਟ ਕਰਨ ਵਾਲਾ ਦੇਸ਼ ਜਿਹੜਾ ਸਾਡਾ ਪ੍ਰਦੇਸ਼ ਹੈ ਉਹ ਸਾਡੇ ਦੇਸ਼ ਦੇ ਵਿੱਚ ਹੈ ਪਰ ਇਸ ਦੇ باوجود ਪੰਜਾਬ ਨੂੰ ਪਹਿਲੀ ਵਾਰੀ ਜ਼ਰੂਰਤ ਪਈ ਸੀ ਇਸ ਤਰ੍ਹਾਂ ਦੇ ਕਾਰਨ ਲੇਕਿਨ ਕੇਂਦਰ ਨੇ ਕੇਂਦਰ ਦੀ ਬੀਜੇਪੀ ਨੇ ਮੋਦੀ ਸਾਹਿਬ ਦੀ ਸਰਕਾਰ ਨੇ ਪੰਜਾਬ ਦੀ ਬਾਹ ਨਹੀਂ ਫੜੀ ਉਲਟਾ ਪੰਜਾਬ ਦਾ ਮਜ਼ਾਕ ਉਡਾਇਆ ਗਿਆ ਪੰਜਾਬ ਦਾ ਅਪਮਾਨ ਕੀਤਾ ਗਿਆ ਹਜ਼ਾਰਾਂ ਕਰੋੜ ਰੁਪਈਆ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਣ ਦੀ ਬਜਾਏ ਸਿਰਫ 1600 ਕਰੋੜ ਰੁਪਈਏ ਦਾ ਅਨਾਉਂਸਮੈਂਟ ਕੀਤੀ ਗਈ ਉਹਦੇ ਵੀ ਫੁੱਟੀ ਕੁੱਡੀ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲੀ। ਔਰ ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਨ ਵਾਸਤੇ ਕਿਉਂਕਿ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਚੁਣ ਕੇ 117 ਨੁਮਾਇੰਦੇ ਭੇਜੇ ਹੋਏ ਆ। ਇਸ ਕਰਕੇ ਇਹ ਸਦਨ ਸੱਜਿਆ ਗਿਆ ਸੀ ਪਰ ਬੜੀ ਬਦਕਿਸਮਤੀ ਹੈ ਮੈਨੂੰ ਬੜਾ ਅਫਸੋਸ ਹੈ ਇਹ ਕਹਿਣ ਲੱਗਿਆ ਕਿ ਵਿਰੋਧੀ ਧਿਰ ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ بجائے ਉਹ ਪੰਜਾਬ ਦੇ ਲੋਕਾਂ ਨਾਲ ਖੜਦੇ بجائے ਉਹ ਪੰਜਾਬ ਸਰਕਾਰ ਦੇ ਨਾਲ ਖੜਦੇ ਔਰ ਜੋ ਕੇਂਦਰ ਸਰਕਾਰ ਤੋਂ 20000 ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ ਗਿਆ ਸੀ ਉਹਦੀ ਗੱਲ ਕਰਦੇ ਪੰਜਾਬ ਦੇ ਵਿੱਚ ਹੋਈ ਤਬਾਹੀ ਦੀ ਗੱਲ ਕਰਦੇ ਪਰ ਉਹਨਾਂ ਨੇ ਉਲਟਾ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ ਔਰ ਜਿੱਥੋਂ ਇਹ ਪੈਸਾ ਆਉਣਾ ਹੈ ਉਹਦੇ ਖਿਲਾਫ ਇੱਕ ਸ਼ਬਦ ਨਹੀਂ ਬੋਲੇ ਔਰ ਇਸ ਮੁੱਦੇ ਨੂੰ ਮੈਨ ਮੇਡ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਹੜ੍ਹ ਨੇ ਇਹਦਾ ਇਲਜ਼ਾਮ ਪੰਜਾਬ ਦੇ ਉੱਤੇ ਲਗਾਇਆ ਜਾਵੇ ਪੰਜਾਬ ਸਰਕਾਰ ਦੇ ਉੱਤੇ ਲਗਾਇਆ ਜਾਵੇ ਆਪਾਂ ਸਾਰੇ ਜਾਣਦੇ ਹੜ੍ਹ ਤੇ ਨੁਕਸਾਨ ਤੇ ਉਤਰਾਖੰਡ ਵਿੱਚ ਵੀ ਹੋਇਆ ਨੁਕਸਾਨ ਹਿਮਾਚਲ ਦੇ ਵਿੱਚ ਵੀ ਹੋਇਆ ਨੁਕਸਾਨ ਬਾਗੀਥਾਂਵਾਂ ਤੇ ਵੀ ਹੋਇਆ ਕਿ ਉੱਥੇ ਵੀ ਪੰਜਾਬ ਸਰਕਾਰ ਨੇ ਹੱਟ ਲਾਂਦੇ ਤੇ ਉੱਥੇ ਗੱਲ ਮਾਈਨਿੰਗ ਦੀ ਵੀ ਹੋਈ ਬਟ ਇਸ ਪੂਰੇ ਡਿਸਕਸ਼ਨ ਦੇ ਦੌਰਾਨ ਇੱਕ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਸੀ ਉਹ ਸਦਨ ਦੇ ਵਿੱਚ ਡਿਸਕਸ ਹੋਇਆ ਤੇ ਉਹ ਮੁੱਦਾ ਉਠਾਇਆ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚਿਮਨ ਮੁੱਦਾ ਗੰਭੀਰ ਆ ਔਰ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦੀ ਤਰਜਮਾਨ ਪਾਰਟੀ ਹੋਣ ਦੇ ਨਾਤੇ ਉਹੀ ਸਵਾਲ ਜਿਹੜੇ ਆ ਉਹ ਤੁਹਾਡੇ ਜ਼ਰੀਏ ਅਸੀਂ ਲੋਕਾਂ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਆਂ ਔਰ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਾਂਗਰਸ ਦੇ ਵੱਡੇ ਲੀਡਰ ਨੇ ਔਰ ਹਾਲਾਂਕਿ ਉੱਥੇ 5-6 ਚਿਹਰੇ ਨੇ ਮੁੱਖ ਮੰਤਰੀ ਬਣਨ ਵਾਸਤੇ ਉਹਨਾਂ ਦਾ ਨਾਂ ਵੀ ਹੁੰਦਾ ਆ ਉਹ ਵਿਰੋਧੀ ਧਿਰ ਦੇ ਨੇਤਾ ਨੇ ਔਰ ਵਿਰੋਧੀ ਧਿਰ ਦਾ ਨੇਤਾ ਸ਼ੈਡੋ ਮੁੱਖ ਮੰਤਰੀ ਵੀ ਹੁੰਦਾ ਆ ਉਹ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਚੁੱਕੇ ਸੀ ਉਹ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਅਸੀਂ ਲੋਕਾਂ ਚ ਵੀ ਰੱਖਣਾ ਚਾਹੁੰਦੇ ਆ ਕਿ ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਪੁੱਛਣਾ ਚਾਹੁੰਦੇ ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ 15 ਜੁਲਾਈ 2025 ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ ਤੁਸੀ ਬਣਦੇ ਖੇਤਰ ਦੇ ਅੰਦਰ ਜਿਹੜਾ ਹੈਗਾ 16 ਕਨਾਲਾਂ ਤੇ 10 ਮਰਲੇ ਜ਼ਮੀਨ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਪਣੀ ਪਤਨੀ ਦੇ ਨਾਮ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ ਜਿਹਦਾ ਹਦਬਸਤ ਨੰਬਰ 725 ਹੈ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ ਤੇ 5 ਲੱਖ 45 ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਜਿਹਦਾ ਇੰਤਕਾਲ ਨੰਬਰ 2248 ਹੈ ਤੇ ਵਸੀਕਾ ਨੰਬਰ 566 ਰਿਹਾ ਪ੍ਰਤਾਪ ਸਿੰਘ ਬਾਜਵਾਜੀ ਕੋਲ ਤਾਂ ਬਹੁਤ ਪੈਸੇ ਆ ਕੇਐਸਸੀ ਦੀ ਕਮੀ ਤਾਂ ਹੈ ਨਹੀਂ ਐ ਉਹ ਤੇ ਕਿਤੇ ਵੀ ਜ਼ਮੀਨ ਖਰੀਦ ਸਕਦੇ ਨੇ ਸਵਾਲ ਇਹ ਨਹੀਂ ਹੈ ਕਿ ਉਹ ਜ਼ਮੀਨ ਖਰੀਦੀ ਗਈ ਬਿਲਕੁਲ ਖਰੀਦੀ ਹੈ ਰਜਿਸਟ੍ਰੇਸ਼ਨ ਵੀ ਹੋਈ ਹੈ ਸਾਰਾ ਕੁਝ ਹੋਇਆ ਪਰ ਸਵਾਲ ਇਹ ਹੈ ਕਿ ਉਹ ਜ਼ਮੀਨ ਉੱਥੇ ਹੀ ਕਿਉਂ ਖਰੀਦੀ ਗਈ ਸਵਾਲ ਨੰਬਰ 1 ਕਿਉਂਕਿ ਕੀ ਉਹਨਾਂ ਨੂੰ ਪਤਾ ਸੀ ਕਿ ਮੌਨਸੂਨ ਦੇ ਵਿੱਚ ਹਰ ਸਾਲ ਜਦੋਂ ਉੱਥੇ ਮੀਂਹ ਪੈਂਦੇ ਆ ਤੇ ਉਹ ਜਾ ਕੇ ਉੱਥੇ ਜਿਹੜੀ ਮਿੱਟੀ ਆਉਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਮਾਈਨਿੰਗ ਕੀਤੀ ਜਾਏ ਜਿਹੜੀ ਚੀਜ਼ ਲੋਕਾਂ ਲਈ ਮੁਸੀਬਤ ਹੈ ਹਰ ਸਾਲ ਲੋਕਾਂ ਦੀ ਫਸਲ ਡੁੱਬਦੀ ਹੈ ਲੋਕ ਉਸ ਨੂੰ ਵੇਚ ਰਹੇ ਨੇ ਔਰ ਬਾਜਵਾ ਜੀ ਉਹ ਖਰੀਦ ਰਹੇ ਨੇ ਤਾਂ ਇਹ ਸਵਾਲ ਤੇ ਉੱਠੇਗਾ ਹੀ। ਔਰ ਬਾਜਵਾਜੀ ਗੱਲ ਕਰਦੇ ਰਹੇ ਮਾਈਨਿੰਗ ਦੀ। ਸਾਡੀ ਸਰਕਾਰ ਆਈ ਨੂੰ ਤਾਂ 3 ਸਾਲ ਹੋਏ ਆ। ਸਾਢੇ 3 ਸਾਲ ਹੋਏ ਆ। 70 ਸਾਲ ਤੇ ਤੁਹਾਡੀਆਂ ਲੋਕਾਂ ਦੀਆਂ ਸਰਕਾਰਾਂ ਰਹੀਆਂ ਨੇ। ਸਾਡੇ ਤੇ ਕਿਸੇ ਨੇਤਾ ਦਾ ਨਾਂ ਮਾਈਨਿੰਗ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਕਿਆ ਕਰਦੇ ਸੀ ਮੇਰੇ ਕੋਲੇ ਫਾਈਲ ਆ ਉਹਨਾਂ ਨੇ ਹਾਈ ਸਰਵ ਦੇਖਣ ਵੀ ਕਿਹਾ ਸੀ ਕਿ ਕਿਹੜਾ ਕਿਹੜਾ ਸਖਸ ਜਿਹੜਾ ਉਹ ਮਾਈਨਿੰਗ ਦੇ ਵਿੱਚ ਸ਼ਾਮਲ ਹੈਗਾ। ਤਾਂ ਕੀ ਜਿਹੜੀ ਇਹ ਜ਼ਮੀਨ ਖਰੀਦੀ ਗਈ ਸੀ ਉਹ ਮਾਈਨਿੰਗ ਕਰਨ ਵਾਸਤੇ ਖਰੀਦੀ ਗਈ ਸੀ? ਜਿੱਥੇ ਹੈ ਲੋਕਾਲੀ ਬਸਿਬਤ ਹੈ ਸ਼ਾਇਦ ਬਾਜਵਾਜੀ ਲਈ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਹੈ ਆ ਦੂਸਰੀ ਗੱਲ ਜਿਹੜੀ ਹੈ 185 ਕਨਾਲ ਤੇ 4 ਮਰਲੇ 2016 ਅਤੇ 2017 ਦੇ ਵਿੱਚ ਇੱਥੇ ਜ਼ਮੀਨ ਖਰੀਦੀ ਗਈ ਉਹ ਬਾਜਵਾਜੀ ਨੇ ਆਪਣੇ ਪੁੱਤਰ ਦੇ ਨਾਂ ਦੇ ਉੱਤੇ ਤੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਜ਼ਮੀਨ ਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹ ਪਸਵਲਪਿੰਡ ਹੈਗਾ ਉੱਥੇ ਖਰੀਦੀ ਸੀ ਪਸ ਵਾਲ ਪਿੰਡ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਵੀ ਜਨਨ ਕਿ ਬਿਆਸਦਰਾਵੇ ਤੇ ਤੁਸੀ ਬਨ ਦੇ ਖੇਤਰ ਦੇ ਵਿੱਚ ਖਰੀਦੀ ਗਈ ਸੀ ਜ਼ਮੀਨ ਖਰੀਦਣਾ ਗੁਨਾਹ ਨਹੀਂ ਹੈ ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਿਆ ਹੋਵੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਹੋਣ ਉਦੋਂ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਆਪਣੇ ਨਿੱਜੀ ਫਾਇਦੇ ਦੇ ਲਈ ਜਿਸ ਦੇ ਉੱਤੇ ਕੇ ਸਟੱਡ ਸਟੋਨ ਲਗਾਏ ਗਏ ਜਿਹੜੇ ਹੈਗੇ ਉੱਥੇ ਡੰਗੇ ਲਗਾਏਗੇ ਜਿਹਨੂੰ ਪੰਜਾਬੀ ਚ ਅਸੀਂ ਡੰਗੇ ਵੀ ਕਹਿ ਦਿੰਦੇ ਆ 1 ਕਰੋੜ 18 ਲੱਖ ਰੁਪਈਆ ਦੇ ਉਥੇ ਡੰਗੇ ਲਗਾਏ ਗਏ ਜਦ ਕਿ ਉਥੋਂ ਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਇਹਨਾਂ ਦੀਆਂ ਸਰਕਾਰਾਂ ਨੇ ਨਿੱਜੀ ਹਿੱਤਾਂ ਨੂੰ ਕਾਇਲ ਦਿੰਦੇ ਹੋਏ ਉਥੇ ਇਹ ਡੰਗੇ ਲਗਵਾਏ ਕੀ ਇਹ ਜਾਇਜਿਆ ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਹੈ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਹੈ ਔਰ ਤੀਸਰਾ ਸਾਰਾ ਤਾਂ ਵੱਡੀ ਗੱਲ ਹੈਗੀ ਹੈ ਕਿ ਐਸੇ ਡਿਸਕਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ ਪੰਜਾਬ ਦੇ ਲੋਕ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਸੀ ਉਸੇ ਵਕਤ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਆਪਣੇ ਨਿੱਜੀ ਫਾਇਦੇ ਦੇ ਲਈ ਅਧਿਕਾਰੀਆਂ ਨੂੰ ਤੇ ਮੰਤਰੀਆਂ ਦੇ ਉੱਤੇ ਦਬਾਅ ਪਾ ਰਹੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਸਰਕਾਰ ਵੇਲੇ 2018 ਦੇ ਵਿੱਚ ਤੇ 2019 ਦੇ ਵਿੱਚ 2017 ਦੇ ਵਿੱਚ ਤੇ 2019 ਦੇ ਵਿੱਚ 1 ਕਰੋੜ 18 ਲੱਖ ਰੁਪਇਆ ਖਰਚ ਕਰਕੇ ਡੰਗੇ ਲਗਾਏ ਗਏ ਕੀ ਇਹ ਸਰਕਾਰ ਦੇ ਵਿੱਚ ਵੀ ਉਹ ਡੰਗੇ ਲੱਗਣ ਇਸ ਦਾ ਵੀ ਜਵਾਬ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ ਜੀ ਦੇ ਸੋ ਮੇਰਾ ਸਵਾਲ ਸਿਰਫ ਇੰਨਾ ਹੈ ਕਿ ਜਦੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਹੜਾਂ ਦੇ ਨਾਲ ਮਰ ਰਹੇ ਸੀ ਤੇ ਤੁਸੀਂ ਉਦੋਂ ਆਪਣੇ ਨਿੱਜੀ ਫਾਇਦੇ ਦੇ ਲਈ ਵਜਾਏ ਇਸ ਦੇ ਤੁਸੀਂ ਲੋਕਾਂ ਦੇ ਨਾਲ ਖੜੇ ਹੁੰਦੇ بجائے ਇਸ ਦੇ ਤੁਸੀਂ ਪੰਜਾਬ ਦੇ ਨਾਲ ਖੜੇ ਹੁੰਦੇ بجائے ਇਸ ਦੇ ਤੁਸੀਂ ਪੰਜਾਬ ਸਰਕਾਰ ਦੇ ਨਾਲ ਖੜੇ ਹੁੰਦੇ بجائے ਇਸ ਦੇ ਜੋ ਪੰਜਾਬ ਦੀ ਸਰਕਾਰ ਨੇ ਮੁੱਦੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਮੁੱਦੇ ਕੇਂਦਰ ਕੋਲੇ ਉਠਾਏ ਸੀ ਉਹਨਾਂ ਦਾ ਸਾਥ ਦਿੱਤਾ ਹੁੰਦਾ ਤੁਸੀਂ ਮਾਈਨਿੰਗ ਦਾ ਬਹਾਨਾ ਲਾ ਕੇ ਯਾਨੀ ਕਿ ਉਸ ਵਕਤ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਤਾਂ ਕਿ ਦੁਬਾਰੇ ਦੰਗੇ ਉੱਥੇ ਲੱਗਣ ਮਿਸ ਮੇਰਾ ਤੇ ਸਵਾਲ ਇਹਨਾਂ ਕੋ ਹੈਗਾ ਕਿ ਮੂੰਹ 'ਚ ਰਾਮ ਰਾਮ ਬਗਲ 'ਚ ਛੁਰੀ ਇਹ ਗੱਲਾਂ ਠੀਕ ਨਹੀਂ ਵੱਡੇ ਲੀਡਰੋ ਸੋ ਮੈਨੂੰ ਉਮੀਦ ਆ ਤੁਹਾਡੇ ਜਰੀਏ ਜਿਹੜੇ ਸਵਾਲ ਉਠਾਏ ਨੇ ਪ੍ਰਤਾਪ ਸਿੰਘ ਬਾਜਵਾ ਜੀ ਇਸ ਦਾ ਜਵਾਬ ਦੇਣਗੇ ਤੇ ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਹੈ ਉਹ ਵੀ ਇੰਨਾ ਚੀਜ਼ਾਂ ਦਾ ਜਵਾਬ ਦੇਈ